ਜਿਹੜਾ ਕਾਂਗਰਸ ਦਾ ਕਲਚਰ ਹੈ ਨਾ ਇਹ ਸ਼ੁਰੂ ਤੋਂ ਇਹੋ ਲੜਾਈ ਵਾਲੇ ਝਗੜੇ ਵਾਲੇ ਰਵਈਏ ਦਾ ਰਿਹਾ ਭਾਵੇਂ ਇਹਨਾਂ ਦੀ ਸਰਕਾਰ ਰਹੀ ਆ ਤੇ ਭਾਵੇਂ ਅੱਜ ਆਮ ਆਦਮੀ ਪਾਰਟੀ ਸਾਡੀ ਪਾਰਟੀ ਦੀ ਸਰਕਾਰ ਆ ਇਹਨਾਂ ਫਿਰ ਵੀ ਸਾਡੇ ਆਗੂਆਂ ਦੇ ਨਾਲ ਵਧੀਕੀ ਕੀਤੀ ਆ ਅਮਨਦੀਪ ਹਸਪੀਟਲ ਦੇ ਬਾਹਰ ਅਸੀਂ ਖੜੇ ਆ ਮੇਰੇ ਨਾਲ ਸਰਦਾਰ ਕਲਦੀਪ ਸਿੰਘ ਤਾਰੀਵਾਲ ਸਾਹਿਬ ਜੀ ਨਾਲ ਇਹ ਤੋਂ ਐਮਐਲਏ ਸਾਹਿਬ ਤੇ ਨਾਲ ਸਾਡੇ ਹਲਕਾ ਇੰਚਾਰਜ ਰਾਜਾ ਸਾਹਿਬ ਤੋਂ ਸੋਨੀਆ ਮਾਨ ਜੀ ਖੜੇ ਆ ਤੇ ਅਸੀਂ ਆਪਦੇ ਵਰਕਰਾਂ ਦਾ ਇੱਥੇ ਪਤਾ ਲੈਣ ਲਈ ਆਏ ਆ ਤੇ ਬੜੀ ਇਤਰਾਸ ਦੀ ਵਾਲੀ ਗੱਲ ਆ ਵੀ ਇਸ ਤਰ੍ਹਾਂ ਇਲੈਕਸ਼ਨ ਲੜਨੀ ਸਾਰਿਆਂ ਦਾ ਹੱਕ ਆ ਪਰ ਇਹ ਕਰਨਾ ਵੀ ਕੋਈ ਇਲੈਕਸ਼ਨ ਲੜੇ ਹੀ ਨਾ ਜੇ ਕੋਈ ਵਿਰੋਧੀ ਪੇਪਰ ਜਮ੍ਹਾਂ ਕਰਾਉ ਉਤੇ ਕਾਂਗਰਸੀਆਂ ਦਾ ਇਹ ਆਪ ਹੀ ਅਸੀਂ ਉਹਨਾਂ ਨੂੰ ਜਾਨੂ ਹੀ ਮਾਰ ਦੇਣਾ ਇਹ ਸੋਚ ਗਲਤ ਸੋਚ ਆ ਕੱਲ ਵੀ ਇਹਨਾਂ ਨੇ ਝਗੜਾ ਕੀਤਾ ਆ ਜਦੋਂ ਸੁਖ ਸਰਕਾਰੀਆ ਤੇ ਦਿਲਰਾਜ ਸਰਕਾਰੀਆ ਆਪ ਖੁਦ ਆ ਕੇ ਬਲਾਕ ਦੇ ਵਿੱਚ ਹਲਾਸ਼ੇਰੀ ਦਿੱਤੀ ਆ ਆਪਦੇ ਬੰਦਿਆਂ ਨੂੰ ਉਹਦੇ ਬਾਅਦ ਅੱਜ ਸਵੇਰੇ ਇਹ ਜਿਹੜੇ ਸਾਡੇ ਸੰਗਠਨ ਇੰਚਾਰਜ ਆ ਭਰਾ ਸਾਡਾ ਉਹ ਇੱਕ ਮੁੰਡਾ ਬਿੱਲਾ ਆ ਇਹਨਾਂ ਨੂੰ ਘਰੋਂ ਚੋਕ ਕੇ ਖੜਿਆ ਗੋਲੀਆਂ ਮਾਰੀਆਂ ਇਹਨਾਂ ਦੇ ਸਿਰਾਂ 'ਤੇ ਦਾਤਰ ਮਾਰੇ ਆ ਬਾਕੀ ਅਸੀਂ ਆਪਦੇ ਸਾਥੀਆਂ ਨੂੰ ਵਿਸ਼ਵਾਸ ਦਿਵਾ ਕੇ ਆਏ ਆ ਪੁਲਿਸ ਦੀ ਕਾਰਵਾਈ ਵੀ ਜਿਹੜੀ ਆ ਉਹ ਪੂਰੀ ਸਖਤ ਤੋਂ ਸਖਤ ਕੀਤੀ ਜਾਊਗੀ ਡੀਆਈਜੀ ਸਾਹਿਬ ਨਾਲ ਵੀ ਗੱਲ ਹੋ ਗਈ ਆ ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੁਣੇ ਧਾਰੀয়াল ਸਾਹਿਬ ਨੇ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਸੀ ਪਰ ਇਹ ਧੱਕੇਸ਼ਾਹੀ ਵੇਖੋ ਜਿਹੜਾ ਲੋਕਤੰਤਰ ਹੈ ਨਾ ਉਹਦੇ ਵਿੱਚ ਹਰ ਬੰਦੇ ਨੂੰ ਇਲੈਕਸ਼ਨ ਲੜਨ ਦਾ ਅਕਿਆ ਅੱਜ ਸਰਕਾਰ ਅਜੇ ਆਮ ਆਦਮੀ ਪਾਰਟੀ ਦੀ ਆ ਸਾਡੇ ਬੰਦੇ ਸ਼ਰੀਫ ਨੇ ਭਲੇਬਾਨਸ ਨੇ ਤੇ ਇਹ ਕਾਂਗਰਸੀਆਂ ਨੇ ਬੰਦਿਆਂ ਦੀ ਸ਼ਰੀਫੀ ਦਾ ਭਲਮਾਨਸੀ ਦਾ ਨਜਾਇਜ਼ ਫਾਇਦਾ ਚੁੱਕ ਕੇ ਇਹਨਾਂ ਨੂੰ ਗੋਲੀਆਂ ਮਾਰੀਆਂ ਤੇ ਦੋ ਬੰਦੇ ਜਿਹੜੇ ਆ ਨਾ ਉਹ ਵਿਚਾਰੇ ਆਈਸੀਯੂ ਦੇ ਵਿੱਚ ਨੇ ਜਿਨ੍ਹਾਂ ਦਾ ਹੁਣ ਆਪਰੇਟ ਹੁੰਦਾ ਪਿਆ ਐਮਰਜੈਂਸੀ ਦੇ ਵਿੱਚ ਪ੍ਰਮਾਤਮਾ ਕਿਰਪਾ ਕਰੇ ਉਹ ਤੰਦਰੁਸਤ ਹੋ ਕੇ ਆਪਦੇ ਘਰਾਂ ਨੂੰ ਜਾਣ ਸਿਹਤਯਾਬ ਹੋਣ ਵਿਚਾਰੇ ਹੁਣ ਅਜੇ ਹਾਲ ਦੀ ਘੜੀ ਉਹ ਵਿਚਾਰੇ ਬਿਓਚੀ ਦੀ ਹਾਲਾਤ ਦੇ ਵਿੱਚ ਨੇ ਬਾਕੀ 5 ਦੇ 5 ਦੇ ਕਰੀਬ ਸਾਡੇ ਸਾਥੀ ਜਿਹੜੇ ਉਹ ਜ਼ਖਮੀ ਨੇ ਤੇ ਇਹ ਤਾਂ ਨਹੀਂ ਕਰਨਾ ਚਾਹੀਦਾ ਵੇਖੋ ਇਲੈਕਸ਼ਨ ਲੜਨਾ ਆ ਅਜੇ ਤਾਂ ਨਾਮਜ਼ਦਗੀਆਂ ਅੱਜ ਸਕਰੂਟਨੀ ਆ ਤੇ ਅਜੇ ਇਲੈਕਸ਼ਨ ਤੇ ਜਾ ਕੇ 14 ਤਰੀਕ ਨੂੰ ਆ ਤੇ ਪਹਿਲਾਂ ਹੀ ਲੜਾਈਆਂ ਕਰਨੀਆਂ ਸ਼ੁਰੂ ਕਰਤੀਆਂ ਹਮੇਸ਼ਾ ਵੇਖੋ ਲੋਕ ਵਿੰਦੇ ਹੁੰਦੇ ਆ ਜਦੋਂ ਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਨੇ ਸੱਤਾ ਤੇ ਰੁੱਕੇ ਕਰ ਦਿੰਦੀਆਂ ਇੱਥੇ ਸਤਾਤੇ ਆਮ ਆਦਮੀ ਪਾਰਟੀ ਆ ਪਲਮਾਂਸੀ ਕਰਕੇ ਸ਼ਰੀਫੀ ਕਰਕੇ ਕਾਂਗਰਸ ਜਿਹੜੀ ਆ ਉਹ ਗੁੰਡਾਗਰਦੀ ਕਰਦੀ ਪਈ ਆ ਬਾਕੀ ਆਪਾਂ ਵਿਸ਼ਵਾਸਤਵਾਨੇ ਸਾਰੇ ਸਾਡੇ ਇੱਥੇ ਵਰਕਰ ਖੜੇ ਆ ਪਾਰਟੀ ਵੱਲੋਂ ਅਸੀਂ ਨਾਲ ਖੜੇ ਆ ਵਰਕਰਾਂ ਦੇ ਜਿਨਨੇ ਤੱਕਾ ਕੀਤਾ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਕੋਈ ਵੀ ਦੋਸ਼ੀ ਨਹੀਂ ਬਖਸ਼ਿਆ ਜਾਊਗਾ ਜੀ ਸਰਪੀਰ ਤੋਂ ਪਰਵਾਹ ਉਹਨੇ ਕਿ ਸਿਆਸੀ ਕਰਦੇ ਉੱਤੇ ਦੋਸ਼ ਲਗਾਇਆ ਯਾਰ ਕਿ ਉਹਨਾਂ ਵੱਲੋਂ ਕਹਿੰਦੇ ਕਿ ਉਹਨਾਂ ਤੇ ਕਾਰਵਾਈ ਵੀ ਹੋਏਗੀ ਵੇਖੋ ਜੇ ਉਹ ਬੰਦੇ ਇਨਵੋਲਵ ਨੇ ਪੁਲਿਸ ਪੂਰੀ ਜਾਂਚ ਕਰੂਗੀ ਨਾ ਕੀ ਇਹ ਤੇ ਦੱਸਦੇ ਪਏ ਆ ਵੀ ਸੁੱਖ ਸਰਕਾਰੀਆਂ ਤੇ ਦਲਾ ਸਰਕਾਰੀਆਂ ਨੇ ਕੱਲ ਆ ਕੇ ਪੂਰੀ ਬਲਾਕ ਦੇ ਵਿੱਚ ਸ਼ਹਿ ਦੇ ਕੇ ਇਹਨਾਂ ਤੋਂ ਗੁੰਡਾਗਰਦੀ ਕਰਾਈ ਆ ਤੇ ਅੱਜ ਜੇ ਇਹਨਾਂ ਨੂੰ ਘਰੋਂ ਜਾ ਕੇ ਚੁੱਕਿਆ ਵਾ ਘਰੋਂ ਜਾ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਫਿਰ ਸਿਆਸੀ ਧਿਰ ਪਿੱਛੇ ਆ ਤੇ ਤਾਂ ਹੀ ਤੇ ਗੋਲੀਆਂ ਮਾਰੀਆਂ ਨਾ ਸਿਆਸੀ ਧਿਰ ਦੀ ਸ਼ਹਿ ਤੋਂ ਬਿਨਾ ਐਡਾ ਵੱਡਾ ਕੋਈ ਵੀ ਕਾਂਗਰਸੀ, ਅਕਾਲੀ ਜਾਂ ਭਾਜਪਾ ਵਾਲਾ ਐਡਾ ਵੱਡਾ ਸਟੈਪ ਨਹੀਂ ਚੁੱਕ ਸਕਦਾ ਐਡਾ ਵੱਡਾ ਕਾਰਨਾਮਾ ਨਹੀਂ ਕਰ ਸਕਦਾ ਸਿਆਸੀ ਧਿਰ ਦੀ ਸ਼ਹਿ ਆ ਤੇ ਤਾਂ ਹੀ ਐਡਾ ਵੱਡਾ ਹਾਸਾ ਜਿਹੜਾ ਐਡੀ ਵੱਡੀ ਲੜਾਈ ਤਾਂ ਹੀ ਹੋਈ